ਤੇ ਹੁਣ ਸਖਤੀ ਜਿਹੜੀ ਹੈ ਉਹ ਪੂਰੀ ਕਰ ਦਿੱਤੀ ਗਈ ਹੈ।
ਤੁਸੀਂ ਦੇਖ ਰਹੇ ਹੋ Maan Punjab live TV, ਮੈਂ ਹਾਂ ਮਨਜੀਤ ਸਿੰਘ ਮਾਨ,
ਤਿੰਨ ਮਹੀਨੇ ਦਾ ਸਮਾਂ ਦੇ
ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਨਸ਼ੇ ਦੇ ਖਿਲਾਫ ਇੱਕ ਜਿਹੜੀ ਵੱਡੀ ਮੁਹਿੰਮ ਦੀ ਜੰਗ ਹੀ ਛੇੜੀ ਗਈ ਹੈ ਇਹ ਜਿਹੜਾ ਨਸ਼ੇ ਦਾ ਜਿਹੜਾ ਕੋਹੜ ਹੈਗਾ ਹੈ, ਇਹਨੂੰ ਜੜ੍ਹੋਂ ਆਪਾਂ ਕੱਢ ਕੇ ਸਿੱਟ ਦੇਣਾ ਹੈਗਾ।
ਸੂਬਾ ਪ੍ਰਧਾਨ ਜਰਨਲਿਸਟ ਪ੍ਰੈਸ ਕਲੱਬ ਰਜਿਸਟਰਡ ਪੰਜਾਬ। ਅੱਜ ਡਿਸਟ੍ਰਿਕਟ ਕਪੂਰਥਲੇ ਦੇ ਮਾਨਯੋਗ ਐਸ ਐਸ ਪੀ ਸਾਹਿਬ ਸ੍ਰੀ ਗੌਰਵ ਤੂਰਾ ਜੀ, ਜਿਨ੍ਹਾਂ ਨੇ ਨਸ਼ਿਆਂ ਦੇ ਮੁਹਿੰਮ ਕਪੂਰਥਲਾ ਫਗਵਾੜਾ ਦੇ ਵਿੱਚ ਆਪਣੀ ਪੁਲਿਸ ਪਾਰਟੀ ਸਮੇਤ ਛਾਪੇਮਾਰੀ ਕੀਤੀ ਜਾ ਰਹੀ ਹੈ ਔਰ ਨਸ਼ਿਆਂ ਦੇ ਵਿਰੁੱਧ ਮੁਹਿੰਮ ਜਿਹੜੀ ਵਿੱਢੀ ਹੋਈ ਹੈ ਔਰ ਸ਼ੱਕੀ ਵਿਅਕਤੀਆਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਆ ਔਰ ਉਹਨਾਂ ਦੇ ਵਾਹਨਾਂ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਆ।
ਇੱਕ ਨਵੀਂ ਲਹਿਰ, ਇੱਕ ਨਵੇਂ ਜੋਸ਼ ਦੇ ਨਾਲ ਇੱਕ ਦੁਬਾਰਾ ਇਹਦੀ ਸ਼ੁਰੂਆਤ ਕੀਤੀ ਗਈ ਹੈ, ਜਿਹਦੇ ਵਿੱਚ ਜੰਗੀ ਪੱਧਰ ਤੇ ਜਿਹੜੇ ਨਸ਼ਿਆਂ ਦੇ ਹੌਟਸਪੌਟਸ ਹੈਗੇ ਹੈ, ਉਹਨਾਂ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਲਗਾਤਾਰ ਹੁਣ ਕਾਰਵਾਈ ਰੋਜ਼ਾਨਾ ਚੱਲੂਗੀ ਤੇ ਜਿਹੜੇ ਨਸ਼ੇ ਦੇ ਜਿਹੜੇ ਤਸਕਰ ਹੈਗੇ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਊਗੀ। ਪੰਜਾਬ ਸਰਕਾਰ ਦਾ ਨਸ਼ਿਆਂ ਦੇ ਖਿਲਾਫ ਈਡੀਪੀ ਜਿਹੜਾ ਹੈਗਾ ਹੈ ਪਲਾਨ ਹੈਗਾ ਹੈ, ਈ ਦੇ ਵੱਲੋਂ ਮਤਲਬ ਐਨਫੋਰਸਮੈਂਟ, ਜਿਹਦੇ ਵਿੱਚ ਅਸੀਂ ਨਸ਼ਾ ਤਸਕਰਾਂ ਦੇ ਉੱਤੇ ਨਿਰੰਤਰ ਕਾਰਵਾਈ ਕਰਾਂਗੇ।
ਸੋ ਮਾਨਯੋਗ ਐਸ ਐਸ ਪੀ ਸ੍ਰੀ ਗੌਰਵ ਤੂਰਾ ਜੀ ਦੇ ਨਾਲ ਐਸ ਪੀ ਹੈੱਡਕੁਆਟਰ ਔਰ ਐਸ ਪੀ ਡੀ ਔਰ ਡੀ ਐਸ ਪੀ ਸਾਹਿਬ ਦੀਆਂ ਪੁਲਿਸ ਪਾਰਟੀਆਂ ਬਣਾ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਔਰ ਜਿਹੜੇ ਪ੍ਰਭਾਵਿਤ ਇਲਾਕੇ ਨੇ ਉੱਥੇ ਛਾਪੇਮਾਰੀ ਕੀਤੀ ਜਾ ਰਹੀ ਹੈ।
ਜਿਹੜੇ ਬੇਲ ਆਊਟ ਹੋ ਕੇ ਆਉਂਦੇ ਹੈ, ਪੁਰਾਣੇ ਜਿਨ੍ਹਾਂ ਤੇ ਮੁਕੱਦਮੇ ਹੈਗੇ ਹੈ, ਉਹਨਾਂ ਦੇ ਉੱਤੇ ਵੀ ਚੈੱਕ ਰੱਖਾਂਗੇ। ਇਹਨਾਂ ਨੇ ਜਿਹੜੀ ਆਪਣੀ ਪ੍ਰਾਪਰਟੀਆਂ ਨਸ਼ਾ ਵੇਚ ਕੇ ਜਿਹੜੀ ਬਣਾਈਆਂ, ਉਹਨਾਂ ਨੂੰ ਵੀ ਅਸੀਂ ਕਾਨੂੰਨ ਅਨੁਸਾਰ ਜ਼ਬਤ ਕਰਾਵਾਂਗੇ ਤੇ ਨਿਰੰਤਰ ਇਹਨਾਂ ਤੇ ਕਾਰਵਾਈ ਚੱਲੂਗੀ। ਇਸ ਤੋਂ ਇਲਾਵਾ ਡੀ ਦਾ ਮਤਲਬ ਡੀ ਐਡਿਕਸ਼ਨ। ਪੰਜਾਬ ਸਰਕਾਰ ਦਾ ਟੀਚਾ ਹੈਗਾ ਹੈ ਕਿ ਜਿਹੜੇ ਵੀ ਆਪਣੇ ਮੁੰਡੇ ਨੌਜਵਾਨ ਜਿਹੜੇ ਹੈ ਉਹ ਨਸ਼ੇ ਦਾ ਸ਼ਿਕਾਰ ਹੋਏ ਹਨ, ਜਿਹੜੇ ਵੇਚਦੇ ਨਹੀਂ ਹਨ ਪਰ ਸੇਵਨ ਕਰਦੇ ਹਨ, ਉਹ ਸ਼ਿਕਾਰ ਹਨ, ਉਹ ਬਿਮਾਰ ਹਨ, ਤੇ ਉਹਨਾਂ ਦੇ ਡੀ ਐਡਿਕਸ਼ਨ ਲਈ ਸਰਕਾਰ ਵੱਲੋਂ ਜਿਹੜੇ ਵੱਖ-ਵੱਖ ਹਸਪਤਾਲਾਂ 'ਚ ਜਿਹੜੇ ਡੀ ਐਡਿਕਸ਼ਨ ਸੈਂਟਰ, ਓਟ ਸੈਂਟਰਸ ਜਿਹੜੇ ਚਲਾਏ ਜਾ ਰਹੇ ਹਨ, ਅਸੀਂ ਵੀ ਉਹ ਨੌਜਵਾਨਾਂ ਨੂੰ ਪੂਰੀ ਅਸਿਸਟ ਕਰਕੇ ਉਹਨਾਂ ਦਾ ਡੀ ਐਡਿਕਸ਼ਨ ਕਰਾਉਣ 'ਚ ਪੂਰੀ ਮਦਦ ਉਹਨਾਂ ਦੀ ਕਰਾਂਗੇ। ਇਸ ਤੋਂ ਇਲਾਵਾ ਕੋਈ ਵੀ ਨੌਜਵਾਨ ਜੇ ਨਸ਼ਾ ਦਾ ਸੇਵਨ ਕਰਦਾ ਹੋਇਆ ਫੜਿਆ ਜਾਂਦਾ ਹੈ ਤੇ ਉਹਦੀ ਵੀ ਅਸੀਂ ਚੌਂਹਠ ਏ ਐਨਡੀਪੀਐਸ ਦੇ ਤਹਿਤ ਉਹਦੀ ਪ੍ਰੋਸੀਕਿਊਸ਼ਨ ਮਾਫ ਕਰਾਉਣ 'ਚ ਉਹਦੀ ਮਦਦ ਕਰਾਂਗੇ। ਆਈਡੀਆ ਹੈਗਾ ਕਿ ਜੋ ਵੀ ਇਹ ਗਲਤ ਰਾਹ ਤੇ ਤੁਰਿਆ ਹੈਗਾ, ਉਹਨੂੰ ਵਾਪਸ ਲਿਆ ਕੇ ਇੱਕ ਨਾਰਮਲ ਜਿਹੜੀ ਉਹਦੀ ਕੰਮਕਾਰ ਹੈਗਾ ਤਾਂ ਸੁਸਾਇਟੀ ਦੇ ਵਿੱਚ ਉਹਦਾ ਰੀਇੰਟੀਗ੍ਰੇਸ਼ਨ ਕੀਤਾ ਜਾਵੇ। ਜਿਹੜੀ ਪੀ ਹੈਗੀ ਹੈ, ਪੀ ਦਾ ਮਤਲਬ ਹੈ ਪ੍ਰੀਵੈਂਸ਼ਨ। ਪ੍ਰੀਵੈਂਸ਼ਨ ਤੋਂ ਸਿੱਧਾ ਹੀ ਜਿਹੜੀ ਜਾਗਰੂਕਤਾ ਲਹਿਰ ਇੱਕ ਨਵੇਂ ਸਿਰੇ ਤੋਂ ਜਿਹੜੀ ਸ਼ੁਰੂ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਐਜੂਕੇਸ਼ਨ ਮਹਿਕਮਾ, ਹੈਲਥ ਮਹਿਕਮਾ, ਪੁਲਿਸ ਮਹਿਕਮਾ ਅਤੇ ਹੋਰ ਮਹਿਕਮਿਆਂ ਵੱਲੋਂ ਜਿਹੜੇ ਸਪੈਸ਼ਲੀ ਡਰੱਗ ਹੌਟਸਪੌਟਸ ਹੈਗੇ ਹੈ, ਉਹਦੇ ਵਿੱਚ ਜਾ ਕੇ ਲੋਕਾਂ ਦੇ ਵਿੱਚ ਜਾਗਰੂਕਤਾ ਫੈਲਾਈ ਫੈਲਾਈ ਜਾਊਗੀ। ਉਹਨਾਂ ਨੂੰ ਮੋਟੀਵੇਟ ਕੀਤਾ ਜਾਊਗਾ ਕਿ ਆਪਣੇ ਜਿਹੜੇ ਬੱਚਿਆਂ ਦਾ ਜਿਹੜਾ ਧਿਆਨ ਰੱਖਣ। ਜਿਹੜਾ ਬੱਡੀ ਗਰੁੱਪ ਜਿਹੜਾ ਪ੍ਰੋਗਰਾਮ ਪਹਿਲਾਂ ਚੱਲਦਾ ਸੀ, ਉਹਨੂੰ ਵੀ ਰੀਨਿਊ ਅਸੀਂ ਕਰਾਂਗੇ ਤਾਂ ਜੋ ਬੱਚੇ ਜਿਹੜੇ ਗਲਤ ਰਾਹ ਤੇ ਨਾ ਚੱਲਣ। ਇਸ ਤੋਂ ਇਲਾਵਾ ਜਿਹੜਾ ਸਰਕਾਰ ਵੱਲੋਂ ਇੱਕ ਸਕਿਲਿੰਗ ਦਾ ਪ੍ਰੋਗਰਾਮ ਵੀ ਜਿਹੜਾ ਸ਼ੁਰੂ ਕੀਤਾ ਜਾ ਰਿਹਾ ਹੈ, ਜਿਹਦੇ ਤਹਿਤ ਜੋ ਵੀ ਮੁੰਡੇ ਹੈਗੇ ਆ, ਨੌਜਵਾਨ ਹੈ, ਜਿਨ੍ਹਾਂ ਨੂੰ ਜਿਹੜਾ ਜੇ ਬੇਰੋਜ਼ਗਾਰ ਹੈਗੇ ਆ, ਉਹਨਾਂ ਦੀ ਸਕਿਲਿੰਗ ਕਰਾਈ ਜਾਊਗੀ ਤਾਂ ਜੋ ਇੱਕ ਸੈਲਫ ਇੰਪਲੋਇਮੈਂਟ ਉਹ ਆਪਣੇ ਪੱਧਰ ਤੇ ਹੀ ਸ਼ੁਰੂ ਕਰ ਸਕਣ ਤੇ ਜਿਹੜੇ ਇਸ ਗਲਤ ਰਾਹ ਤੇ ਉਹਨਾਂ ਨੂੰ ਜਾਣ ਦੀ ਨਾ ਲੋੜ ਪਵੇ।
ਸਰ, ਕੋਈ ਰਿਕਵਰੀ ਹੋਈ ਹੈ ਜ- ਜਿਹੜੀ ਕਿ ਅ, ਤੁਹਾਡੇ ਵੱਲੋਂ ਰੇਡ ਕੀਤੀ ਗਈ ਹਰ ਕੋਈ?
ਪੁਲਿਸ ਵੀ ਹੋਈਆਂ ਹੈਗੀਆਂ, ਹੋਰ ਐਕਸ਼ਨ ਵੀ ਲਿਆ ਜਾ ਰਿਹਾ ਹੈ। ਅਜੇ ਆਪਰੇਸ਼ਨ ਚੱਲ ਰਿਹਾ ਹੈਗਾ, ਜਦੋਂ ਆਪਰੇਸ਼ਨ ਮੁੱਕਦਾ ਤੁਹਾਡੇ ਨਾਲ ਅਸੀਂ ਇਨਫੋਰਮੇਸ਼ਨ ਸਾਂਝੀ ਕਰਾਂਗੇ।
ਸਰ, ਕਿਹੜੇ ਕਿਹੜੇ ਏਰੀਏ ਆ ਜਿੱਥੇ ਛਾਪੇਮਾਰੀ ਜਿਹੜੀ ਹੈ ਕੀਤੀ ਜਾ ਰਹੀ ਹੈ?
ਇਹਦੇ ਵਿੱਚ ਸਾਡੇ ਵੱਲੋਂ ਜ਼ਿਲ੍ਹੇ ਦੇ ਗਿਆਰਾਂ ਡਰੱਗ ਹੌਟਸਪੌਟਸ ਜਿਹੜੇ ਪਿੰਡ ਜਾਂ ਮੁਹੱਲੇ ਆਈਡੈਂਟੀਫਾਈ ਕੀਤੇ ਗਏ ਹਨ, ਜਿਹਦੇ ਉੱਤੇ ਅਸੀਂ ਖਾਸ ਫੋਕਸ ਰੱਖਾਂਗੇ। ਪਰ ਇਸ ਤੋਂ ਇਲਾਵਾ ਵੀ ਜਿੱਥੇ ਵੀ ਸਾਨੂੰ ਕੰਪਲੇਂਟ ਆਉਂਦੀ ਹੈ, ਉਹਦੇ ਤੇ ਪਹਿਲ ਦੇ ਆਧਾਰ ਤੇ ਅਸੀਂ ਕਾਰਵਾਈ ਕਰਾਂਗੇ। ਲੋਕਾਂ ਨੂੰ ਅਪੀਲ ਹੈਗੀ ਹੈ, ਪੰਜਾਬ ਸਰਕਾਰ ਵੱਲੋਂ ਸੇਫ ਪੰਜਾਬ ਹੈਲਪਲਾਈਨ ਜਿਹੜੀ ਲਾਂਚ ਕੀਤੀ ਗਈ ਹਨ, ਵੱਧ ਚੜ੍ਹ ਕੇ ਜਿਹੜੀ ਅ- ਜਿਹੜੀ ਇਨਫੋਰਮੇਸ਼ਨ ਤੁਹਾਡੇ ਕੋਲ ਹੈ, ਤੁਹਾਡੀ ਤੁਸੀਂ ਸਾਡੇ ਨਾਲ ਸਾਂਝੀ ਕਰੋ। ਇਸ ਜੰਗ ਦੇ ਵਿੱਚ ਅਸੀਂ ਵੱਧ ਚੜ੍ਹ ਕੇ ਅ, ਜਿਹੜਾ ਇਹ ਕਾਰਵਾਈ ਕਰਾਂਗੇ ਤੇ ਤੁਹਾਡੇ ਸਪੋਰਟ ਦੀ ਅਸੀਂ ਬਹੁਤ ਜ਼ਿਆਦਾ ਉਮੀਦ ਕਰਦੇ ਹਾਂ।
ਸਰ, ਪੁਲਿਸ ਵੱਲੋਂ ਪਹਿਲਾਂ ਵੀ ਰੇਡ ਕੀਤੀ ਜਾਂਦੀ ਹੈ, ਪਰ ਜਿਹੜੇ ਕਿ ਨਸ਼ਾ ਤਸਕਰ ਹੈਗੇ ਇਹਨਾਂ ਤੇ ਜੂੰ ਵੀ ਨਹੀਂ ਸਰਕਦੀ। ਕੋਈ ਹੁਣ ਠੋਸ ਕੋਈ ਕਦਮ ਚੁੱਕੇ ਜਾਊਗਾ ਆਉਣ ਵਾਲੇ ਟਾਈਮ 'ਚ?
ਨਹੀਂ, ਬਿਲਕੁਲ, ਜਿਵੇਂ ਮੈਂ ਪਹਿਲਾਂ ਹੀ ਦੱਸਿਆ, ਇੱਕ ਤਾਂ ਅ, ਬੜਾ ਸਖਤ ਜਿਹੜਾ ਇਹਨਾਂ ਤੇ ਪੀਨਲ ਐਕਸ਼ਨ ਕਰਾਂਗੇ। ਜਿਨ੍ਹਾਂ ਦੀ ਪੁਰਾਣੀ ਹਿਸਟਰੀ ਵੀ ਹੈਗੀ ਹੈ ਅ, ਨਸ਼ਾ ਤਸਕਰ ਅ, ਹੋਣ ਦੀ, ਉਹਨਾਂ ਦੀ ਜਿਹੜੀ ਜ਼ਮਾਨਤਾਂ ਹੋਈਆਂ ਉਹ ਵੀ ਅਸੀਂ ਕੈਂਸਲ ਕਰਾਵਾਂਗੇ। ਇਸ ਤੋਂ ਇਲਾਵਾ ਜਿਹੜਾ ਸਖਤ ਧਾਰਾ ਆਰਗੇਨਾਈਜ਼ਡ ਕ੍ਰਾਈਮ ਦੀ ਹੈਗੀ ਇੱਕ ਸੌ ਗਿਆਰਾਂ ਬੀ ਐਨ ਐਸ, ਉਹਦੇ ਤਹਿਤ ਵੀ ਅਸੀਂ ਕਾਰਵਾਈ ਕਰਾਂਗੇ। ਤੇ ਜਿਵੇਂ ਮੈਂ ਪਹਿਲਾਂ ਹੀ ਦੱਸਿਆ, ਨਾਜਾਇਜ਼ ਜਿਹੜੀ ਪ੍ਰੋਸੀਡਸ ਆਫ ਕ੍ਰਾਈਮ ਤੋਂ ਇਹਨਾਂ ਨੇ ਪ੍ਰਾਪਰਟੀਆਂ ਬਣਾਈਆਂ, ਉਹ ਵੀ ਅਸੀਂ ਅਟੈਚ ਕਰਾਵਾਂਗੇ।
ਸਰ, ਆਖਰੀ ਸਵਾਲ, ਅ, ਜਿਸ ਤਰ੍ਹਾਂ ਹਰ ਮਹੱਲੇ ਦੇ ਵਿੱਚ ਕੈਸੋ ਚੱਲ ਰਹੇ ਆ, ਪਰ ਕਈ ਵਾਰੀ ਕੀ ਹੁੰਦਾ ਕਿ ਇਹਨਾਂ ਨੂੰ, ਨਸ਼ਾ ਤਸਕਰਾਂ ਨੂੰ ਪਹਿਲੇ ਫੋਨ ਪਹੁੰਚ ਜਾਂਦੇ ਜੀ ਅੱਜ ਆਪਰੇਸ਼ਨ ਹੋ ਰਿਹਾ ਕਾਸੋ ਜਾਂ ਛਾਪੇਮਾਰੀ ਹੋ ਰਹੀ ਘਰਾਂ ਦੇ ਵਿੱਚ, ਤੇ ਉਹ ਜਾਂ ਤਾਂ ਗੈਪ ਹੋ ਜਾਂਦੇ ਆ ਘਰਾਂ ਦੇ ਵਿੱਚੋਂ ਜਾਂ ਉਹਨਾਂ ਕੋਲੋਂ ਕੁਛ ਲੱਭਦਾ ਨਹੀਂਗਾ। ਕੀ ਕਹੋਗੇ?
ਅ, ਬਿਲਕੁਲ, ਇਹ ਜਿਹੜੀ ਕਦੇ-ਕਦੇ ਇੱਦਾਂ ਦੀ ਪ੍ਰੋਬਲਮ ਹੀ ਸਾਨੂੰ ਆਂਦੀ ਹੈਗੀ ਹੈ ਤੇ ਅਸੀਂ ਜਿਹੜੀ ਸਰਪ੍ਰਾਈਜ਼ ਚੈਕਿੰਗਸ ਹੈ ਉਹਦੀ ਅਸੀਂ ਫਰੀਕੁਐਂਸੀ ਵਧਾਵਾਂਗੇ। ਵੱਖ-ਵੱਖ ਟੀਮਾਂ ਤੋਂ ਅਸੀਂ ਜਿਹੜੀ ਵੱਖ-ਵੱਖ ਥਾਵਾਂ ਤੇ ਅਚਨਚੇਤ ਹੀ ਚੈਕਿੰਗ ਕਰਾਵਾਂਗੇ, ਤਾਂ ਜੋ ਇਸ ਜਿਹੜੀ ਮੁਸ਼ਕਿਲ ਦਾ ਵੀ ਸਾਨੂੰ ਸਾਹਮਣਾ ਨਾ ਕਰਨਾ।
ਸਰ, ਅੱਜ ਵੀ ਦੇਖਣ ਨੂੰ ਆਇਆ ਵਾ ਕਿ ਲੋਕ ਘਰਾਂ ਨੂੰ ਜਿੰਦੇ ਲਾ ਕੇ ਭੱਜ ਗਏ ਆ।
ਘਰ ਤਾਂ ਉੱਥੇ ਹੀ ਹੈ ਜੀ, ਬਾਕੀ ਲੋਕਾਂ 'ਚ ਡਰ ਹੋਏਗਾ। ਮੈਂ ਤਾਂ ਇਹੀ ਕਵਾਂਗਾ ਕਿ ਜਿਹੜੇ ਜੋ ਵੀ ਇੱਦਾਂ ਦੇ ਮਾੜੇ ਕੰਮਾਂ 'ਚ ਇਨਵੋਲਡ ਹੈ, ਜਾਂ ਤਾਂ ਇਲਾਕਾ ਛੱਡ ਕੇ ਭੱਜ ਜਾਣ, ਨਹੀਂ ਤਾਂ ਅਸੀਂ ਛੇ- ਵੱਧ ਤੋਂ ਵੱਧ ਉਹਨਾਂ ਤੇ ਜਿਹੜੀ ਕਾਰਵਾਈ ਕਰਾਂਗੇ।
ਠੀਕ।